ਚ ਰਹੀ ਆ, ਕੰਮ ਹੋ ਰਹੇ ਆ। ਤੁਸੀਂ ਅੱਜ ਹੀ ਦੇਖ ਲਓ ਵੀ ਕਿਤੇ ਸੜਕ ਦਾ ਉਦਘਾਟਨ ਹੋ ਰਿਹਾ, ਕਿਤੇ ਬੱਸ ਨੂੰ ਹਰੀ ਝੰਡੀ ਦਿਖਾਈ ਜਾ ਰਹੀ ਆ ਤੇ ਕਿਤੇ ਹੁਣ ਥੋੜ੍ਹੀ ਦੇਰ ਬਾਅਦ ਮੈਂ ਜਾਣਾ ਹੈ, ਬੱਚਿਆਂ ਦਾ ਉੱਥੇ ਟੂਰਨਾਮੈਂਟ ਖੇਡਾਂ ਹੋ ਰਹੀਆਂ, ਉਹ ਹੋ ਰਹੀਆਂ ਨੇ। ਸਾਰੇ ਪਾਸੇ ਇੰਨੀ ਜ਼ਬਰਦਸਤ ਐਕਟੀਵਿਟੀ ਹੋ ਰਹੀ ਆ। ਇਹ ਸਿਰਫ ਔਰ ਸਿਰਫ ਜੇ ਹੋਇਆ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਹੋਇਆ। ਅੱਜ ਬੱਸ ਰਵਾਨਾ ਕੀਤੀ ਹੈ ਹਰੀ ਝੰਡੀ ਦਿਖਾ ਕੇ। 39 ਬੱਚੇ ਨੇ ਜਿਹੜੇ ਇਸ ਬੱਸ ਦੇ ਵਿੱਚ ਆਉਣਗੇ। ਅੱਠ ਪਿੰਡਾਂ ਦੇ ਵਿੱਚੋਂ ਬੱਸ ਜਾਊਗੀ ਤੇ ਉੱਥੋਂ ਬੱਚਿਆਂ ਨੂੰ ਅੱਠ ਪਿੰਡ ਪਿੰਡ ਤੋਂ ਚੁੱਕੂਗੀ ਤੇ ਇੱਥੇ 11 ਫੇਜ਼ ਪਹੁੰਚਾਊਗੀ। ਜਿੱਦਾਂ ਵਾਅਦਾ ਕੀਤਾ ਸੀ ਵੀ ਸਿੱਖਿਆ 'ਚ ਕ੍ਰਾਂਤੀ ਲਿਆਵਾਂਗੇ, ਸਿਹਤ ਸਹੂਲਤਾਂ ਵਿੱਚ ਕ੍ਰਾਂਤੀ ਲਿਆਵਾਂਗੇ, ਉਸੇ ਲੜੀ ਦੇ ਤਹਿਤ ਇਹ ਲਗਾਤਾਰ ਆ ਜਿਹੜੀ ਸਰਕਾਰ ਕੰਮ ਕਰ ਰਹੀ ਆ। ਸਾਡੇ ਜ਼ਿਲ੍ਹੇ ਦੇ ਵਿੱਚ 11 ਬੱਸਾਂ ਇਸ ਵਕਤ ਸਕੂਲ ਆਫ ਐਮੀਨੈਂਸ ਦੇ ਵਿੱਚ ਚੱਲ ਰਹੀਆਂ ਤੇ ਸਕੂਲ ਸਾਡੇ ਸੱਤ ਨੇ। ਸੱਤ ਸਕੂਲਾਂ ਲਈ 11 ਬੱਸਾਂ ਚੱਲ ਰਹੀਆਂ ਨੇ, ਜਿਹਦੇ ਵਿੱਚੋਂ ਅੱਜ ਇੱਕ 11ਵੀਂ ਬੱਸ ਆ ਜਿਹੜੀ ਉਹ ਸ਼ੁਰੂ ਕੀਤੀ ਆ। ਤੇ ਮੈਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਤੇ ਸਮੁੱਚੀ ਕੈਬਨਿਟ ਦਾ ਇਸ ਗੱਲੋਂ, ਖਾਸ ਕਰਕੇ ਸਿੱਖਿਆ ਮੰਤਰੀ ਜੀ ਦਾ ਇਸ ਗੱਲੋਂ ਮੈਂ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਮੋਹਾਲੀ ਵਾਸਤੇ ਖਾਸ, ਮੋਹਾਲੀ ਲਈ ਖਾਸ ਧਿਆਨ ਰੱਖਿਆ ਤੇ ਮੋਹਾਲੀ ਦੇ ਵਿੱਚ ਜਿਹੜੀਆਂ 11 ਬੱਸਾਂ ਨੇ ਉਹ ਦਿੱਤੀਆਂ ਨੇ। ਤੇ ਮੈਂ ਬੱਚਿਆਂ ਦੇ ਪੇਰੈਂਟਸ ਨੂੰ ਵੀ ਇਸ ਗੱਲੋਂ ਵਧਾਈ ਦਿੰਦਾ ਵੀ ਉਹਨਾਂ ਨੇ, ਧੰਨਵਾਦ ਵੀ ਕਰਦਾ ਵੀ ਉਹਨਾਂ ਸਾਰਿਆਂ ਨੇ ਇਕੱਠਿਆਂ ਨੇ ਰਲ ਕੇ ਆਮ ਆਦਮੀ ਪਾਰਟੀ ਸਰਕਾਰ ਬਣਾਈ ਸੀ ਤੇ ਆਮ ਆਦਮੀ ਪਾਰਟੀ ਸਰਕਾਰ ਉਹਨਾਂ ਨੂੰ ਪੂਰੀ ਸਮਰਪਿਤ।
ਹਾਂ ਸਰ, ਗੱਲ ਕੀਤੀ ਜਾਵੇ ਬੱਚਿਆਂ ਦੀ, ਪਿੰਡਾਂ ਚੋਂ ਬੱਚੇ ਆਉਂਦੇ।